ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਜੀ ਮੈਂ ਗੁਰਿੰਦਰ ਇੱਕ ਹੋਰ ਵੀਡੀਓ ਦੇ ਵਿੱਚ ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਇਆ ਵਾਂ। ਤੇ ਅੱਜ ਦੀ ਜਿਹੜੀ ਇਹ ਸੱਚੀ ਘਟਨਾ ਤੁਹਾਨੂੰ ਆਪਣੇ ਬੱਚਿਆਂ ਪ੍ਰਤੀ ਕਿੰਨਾ ਸਤਰਕ ਰਹਿਣ ਦੀ ਲੋੜ ਆ, ਬੱਚਿਆਂ ਤੇ ਕਿੰਨਾ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ ਅੱਜ ਦੇ ਸਮੇਂ ਦੇ ਵਿੱਚ, ਇਹਦੇ ਬਾਰੇ ਚਾਨਣਾ ਪਾਊਗੀ। ਸੋ ਜਰੂਰ ਐਂਡ ਤੱਕ ਇਸ ਘਟਨਾ ਨੂੰ ਸੁਣਿਓ। ਉੱਤਰ ਪ੍ਰਦੇਸ਼ ਦੇ ਰਾਏਬਰੇਲੀ ਦੀ ਇਹ ਘਟਨਾ ਵਾ, ਉੱਨੀ ਸੌ ਨੜਿਨਵੇਂ ਦੀ ਗੱਲ ਆ। ਚੌਦਾਂ ਜੁਲਾਈ ਉੱਨੀ ਸੌ ਨੜਿਨਵੇਂ ਦਾ ਜਿਹੜਾ ਦਿਨ ਸੀਗਾ, ਵਰਿੰਦਰ ਤ੍ਰਿਪਾਠੀ ਜੋ ਰਾਏਬਰੇਲੀ ਤੋਂ ਬਿਲੋਂਗ ਕਰਦਾ, ਉਹਦਾ ਪੁੱਤਰ ਆ ਜੀ ਪਿੰਟੂ ਤ੍ਰਿਪਾਠੀ। ਅੱਜ ਉਹ ਘਰ ਨਹੀਂ ਮੁੜਿਆ। ਅਕਸਰ ਸਕੂਲ ਜਾਂਦਾ ਤੇ ਆਪ ਹੀ ਉਹ ਘਰ ਵਾਪਸ ਆ ਜਾਂਦਾ, ਪਰ ਅੱਜ ਨਹੀਂ ਆਇਆ। ਦਸਵੀਂ ਜਮਾਤ ਦੇ ਵਿੱਚ ਉਹ ਪੜ੍ਹਦਾ ਵਾ, ਤਕਰੀਬਨ ਪੰਦਰਾਂ ਸਾਲ ਉਹਦੀ ਉਮਰ ਆ। ਸਾਰਿਆਂ ਨੂੰ ਬਹੁਤ ਚਿੰਤਾ ਹੁੰਦੀ ਆ, ਫਿਰ ਵੀ ਉਹਨਾਂ ਨੂੰ ਲੱਗਦਾ ਕਿ ਕਿਸੇ ਦੋਸਤ ਦੇ ਘਰ ਨਾ ਚਲਿਆ ਗਿਆ ਹੋਵੇ। ਸਾਰਿਆਂ ਨੂੰ ਪੁੱਛਦੇ ਨੇ, ਪਰ ਪਿੰਟੂ ਕਿਤੇ ਵੀ ਨਹੀਂ ਸੀਗਾ। ਦੁਪਹਿਰ ਤੋਂ ਸ਼ਾਮ ਹੋ ਜਾਂਦੀ ਆ ਤੇ ਸ਼ਾਮ ਤੋਂ ਰਾਤ ਜਦੋਂ ਹੋਣ ਵਾਲੀ ਹੁੰਦੀ ਆ, ਸਾਰਾ ਆਂਢ ਗੁਆਂਢ ਵਰਿੰਦਰ ਤ੍ਰਿਪਾਠੀ ਨੂੰ ਕਹਿੰਦਾ ਵਾ ਕਿ ਆਪਾਂ ਨੂੰ ਪੁਲਿਸ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਾ ਦੇਣੀ ਚਾਹੀਦੀ ਆ ਕਿ ਪਿੰਟੂ ਤ੍ਰਿਪਾਠੀ ਜਿਹੜਾ ਗੁੰਮਸ਼ੁਦਾ ਵਾ। ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜਾਂਦੀ ਆ ਉਹਨੂੰ ਲੱਭਣ ਦੀ, ਫੇਰ ਵੀ ਜਦੋਂ ਪਿੰਟੂ ਨਹੀਂ ਮਿਲਦਾ ਤਾਂ ਅੱਕ ਕੇ ਜਿਹੜਾ ਵਰਿੰਦਰ ਤ੍ਰਿਪਾਠੀ ਪਿੰਟੂ ਦਾ ਪਿਤਾ ਵਾ, ਉਹ ਕੁਝ ਬੰਦਿਆਂ ਨੂੰ ਨਾਲ ਲੈ ਕੇ ਥਾਣਾ ਲਾਲਗੰਜ ਦੇ ਵਿੱਚ ਜਾਂਦਾ ਵਾ ਤੇ ਉੱਥੇ ਜਾ ਕੇ ਇਹ ਸ਼ਿਕਾਇਤ ਦਰਜ ਕਰਾਂਦਾ ਕਿ ਮੇਰਾ ਪੁੱਤ ਆ ਪਿੰਟੂ ਤ੍ਰਿਪਾਠੀ ਜੋ ਅੱਜ ਸਕੂਲ ਤੋਂ ਘਰ ਵਾਪਸ ਨਹੀਂ ਆਇਆ। ਹੁਣ ਪੁਲਿਸ ਚੌਵੀ ਘੰਟੇ ਤੋਂ ਪਹਿਲਾਂ ਗੁੰਮਸ਼ੁਦਾ ਦੀ ਜਿਹੜੀ ਰਿਪੋਰਟ ਉਹ ਦਰਜ ਨਹੀਂ ਕਰਦੀ। ਫੇਰ ਵੀ ਜਿਹੜਾ ਐਸ ਐਚ ਓ ਸੀ ਥਾਣੇ ਦਾ, ਉਹ ਲੱਭਣ ਦੀ ਕੋਸ਼ਿਸ਼ ਕਰਦਾ ਉਹਨਾਂ ਦੇ ਨਾਲ ਕਿ ਬੱਚਾ ਆਖਿਰ ਗਿਆ ਕਿੱਥੇ, ਰਾਤ ਦਾ ਸਮਾਂ ਹੋ ਗਿਆ। ਉਹ ਸਾਰੇ ਸਕੂਲ ਦੇ ਵਿੱਚ ਪਤਾ ਕਰਦਾ। ਜਦੋਂ ਸਕੂਲ ਦੇ ਵਿੱਚ ਰਾਤ ਨੂੰ ਜਾਂਦੇ ਨੇ ਤਾਂ ਉੱਥੇ ਜਿਹੜਾ ਗੇਟ ਕੀਪਰ ਆ, ਉੱਥੋਂ ਪਤਾ ਲੱਗਦਾ ਕਿ ਜਿਹੜਾ ਉਹ ਪਿੰਟੂ ਤ੍ਰਿਪਾਠੀ ਆ ਸਕੂਲ ਤੋਂ ਛੁੱਟੀ ਦੇ ਵੇਲੇ ਹਮੇਸ਼ਾ ਦੇ ਵਾਂਗੂ ਬਾਹਰ ਗਿਆ ਵਾ ਸਕੂਲ ਤੋਂ। ਉਹਨੂੰ ਇਹ ਗੱਲ ਸ਼ਿਓਰ ਸੀ ਜਿਹੜਾ ਗੇਟ ਕੀਪਰ ਆ ਕਿ ਪਿੰਟੂ ਸਕੂਲ ਤੋਂ ਬਾਹਰ ਜ਼ਰੂਰ ਗਿਆ ਵਾ। ਹੁਣ ਫੇਰ ਹੋਰ ਜ਼ਿਆਦਾ ਚਿੰਤਾ ਸੀ ਕਿ ਆਖਿਰ ਜੇ ਸਕੂਲ ਤੋਂ ਗਿਆ ਵਾ ਤਾਂ ਪਿੰਟੂ ਗਿਆ ਕਿੱਥੇ? ਤਾਂ ਉਹ ਲਾਲਗੰਜ ਥਾਣੇ ਦਾ ਐਸ ਐਚ ਓ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਸਵੇਰੇ ਦਸ ਵਜੇ ਤੱਕ ਇੰਤਜ਼ਾਰ ਕਰੋ, ਜੇ ਸਵੇਰੇ ਦਸ ਵਜੇ ਤੱਕ ਪਿੰਟੂ ਨਹੀਂ ਮਿਲਦਾ ਤਾਂ ਆਪਾਂ ਮਾਮਲਾ ਜਿਹੜਾ ਉਹ ਗੁੰਮਸ਼ੁਦਗੀ ਦਾ ਦਰਜ ਕਰ ਲਾਂਗੇ ਤੇ ਅਸੀਂ ਆਪਣੀ ਭਾਲ ਆ ਜਿਹੜੀ ਸ਼ੁਰੂ ਕਰਾਂਗੇ ਆਪਣੇ ਤਰੀਕੇ ਦੇ ਨਾਲ। ਪੁਲਿਸ ਦੇ ਇਹ ਗੱਲ ਕਹਿਣ ਦੇ ਉੱਤੇ ਸਾਰੇ ਉੱਥੋਂ ਆ ਜਾਂਦੇ ਨੇ ਤੇ ਵਰਿੰਦਰ ਤ੍ਰਿਪਾਠੀ ਤੇ ਇੱਕ ਉਹਨਾਂ ਦਾ ਕਿਰਾਏਦਾਰ ਜਿਹਦਾ ਨਾਮ ਧਰਮਿੰਦਰ ਸੀ, ਉਹ ਦੋਨੋਂ ਜਣੇ ਤੇ ਹੋਰ ਆਂਢ ਗੁਆਂਢ ਦੇ ਬੰਦੇ ਸਾਰੀ ਰਾਤ ਪਿੰਟੂ ਨੂੰ ਲੱਭਣ ਤੇ ਲਗਾਉਂਦੇ ਨੇ, ਕਦੇ ਕਿਤੇ ਜਾਂਦੇ ਨੇ, ਕਦੇ ਕਿਤੇ ਜਾਂਦੇ ਨੇ। ਸਾਰਾ ਆਂਢ ਗੁਆਂਢ ਜਿੰਨੇ ਵੀ ਉਹਦੇ ਦੋਸਤ ਉਹਨਾਂ ਨੂੰ ਯਾਦ ਆਉਂਦੇ ਨੇ, ਸਾਰਿਆਂ ਦੇ ਘਰ ਪਤਾ ਕਰ ਲੈਂਦੇ ਨੇ, ਪਰ ਪਿੰਟੂ ਉਹਨਾਂ ਨੂੰ ਨਹੀਂ ਮਿਲਦਾ। ਬਹੁਤ ਜ਼ਿਆਦਾ ਪਰੇਸ਼ਾਨ ਉਹਦੀ ਮਾਂ ਦਾ, ਪਿੰਟੂ ਪਿੰਟੂ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ, ਪਿਓ ਦਾ ਰੋ ਰੋ ਕੇ ਬੁਰਾ ਹਾਲ ਆ, ਸਾਰਾ ਆਂਢ ਗੁਆਂਢ ਉਹਨਾਂ ਨੂੰ ਤਰਸ ਦੀ ਨਿਗਾਹ ਦੇ ਨਾਲ ਦੇਖ ਰਿਹਾ। ਜਿਹਦਾ ਹੁਣ ਬੱਚਾ ਗੁੰਮ ਗਿਆ ਹੋਵੇ, ਤੁਸੀਂ ਸਮਝ ਸਕਦੇ ਹੋ ਉਹ ਮਾਂ ਬਾਪ ਦੇ ਦਿਲ ਦੇ ਉੱਤੇ ਕੀ ਗੁਜ਼ਰਦੀ ਹੋਊਗੀ। ਚਲੋ ਜੀ, ਇਸ ਤੋਂ ਬਾਅਦ ਸਵੇਰ ਹੋ ਜਾਂਦੀ ਆ ਤੇ ਜਿੱਦਾਂ ਪਿੰਟੂ ਨਹੀਂ ਮਿਲਦਾ, ਪੁਲਿਸ ਦੇ ਕਹਿਣ ਦੇ ਮੁਤਾਬਕ ਰਿਪੋਰਟ ਜਿਹੜੀ ਉਹ ਦਰਜ ਕਰ ਲਈ ਜਾਂਦੀ ਆ ਕਿ ਪਿੰਟੂ ਗੁੰਮਿਆ ਵਾ। ਪੁਲਿਸ ਉਹਨੂੰ ਭਾਲ, ਉਹਨੂੰ ਜਿਹੜੀ ਲੱਭਣ ਦੀ ਆਪਣੀ ਕਾਰਵਾਈ ਆ ਉਹ ਸ਼ੁਰੂ ਕਰਦੀ ਆ ਤੇ ਇੱਕ ਅਭਿਆਨ ਲੋਕਾਂ ਦੇ ਵੱਲੋਂ ਵੀ ਚਲਾਇਆ ਜਾਂਦਾ ਵਾ। ਜਿਹੜੇ ਵੀ ਉੱਥੇ ਮੁਹੱਲੇ ਦੇ ਲੋਕ ਸੀ, ਜਿਹੜੇ ਉਸ ਇਲਾਕੇ ਦੇ ਲੋਕ ਸੀਗੇ, ਉਹ ਰਲ ਕੇ ਇੱਕ ਅਭਿਆਨ ਚਲਾਉਂਦੇ ਨੇ, ਪੋਸਟਰ ਛਪਾਉਂਦੇ ਨੇ, ਬਹੁਤ ਕੁਝ ਕਰਦੇ ਨੇ ਉਹਨੂੰ ਲੱਭਣ ਵਾਸਤੇ, ਬੱਚੇ ਨੂੰ ਲੱਭਣ ਵਾਸਤੇ। ਚਲੋ, ਪੁਲਿਸ ਤੇ ਲੋਕ ਦੋਨੋਂ ਰਲ ਕੇ ਇਹ ਕੋਸ਼ਿਸ਼ ਕਰ ਰਹੇ ਸੀ ਕਿ ਪਿੰਟੂ ਮਿਲ ਜਾਵੇ, ਪਰ ਪੰਜ ਦਿਨ ਲੰਘ ਜਾਂਦੇ ਆ, ਪਿੰਟੂ ਨਹੀਂ ਮਿਲਦਾ। ਪੰਜ ਦਿਨ ਲੰਘਣ ਤੋਂ ਬਾਅਦ ਪੁਲਿਸ ਦੀ ਵੀ ਚਿੰਤਾ ਜਿਹੜੀ ਉਹ ਵੱਧਦੀ ਆ ਤੇ ਨਾਲ ਹੀ ਜਿਹੜੇ ਹੁਣ ਮਾਂ-ਬਾਪ ਨੇ, ਇਹ ਕੁਦਰਤੀ ਗੱਲ ਆ, ਉਹਨਾਂ ਦੀ ਵੀ ਚਿੰਤਾ ਵਧਣੀ ਸੀ, ਉਹਨਾਂ ਨੂੰ ਵੀ ਕਿੱਥੇ ਨੀਂਦ ਆਉਂਦੀ ਹੋਊਗੀ ਰਾਤ ਨੂੰ, ਕਿੱਥੇ ਮਨ ਨੂੰ ਟਿਕਾ ਆਉਂਦਾ ਵਾ। ਹੁਣ ਲੋਕਾਂ ਵੱਲੋਂ ਭਾਰੀ ਵਿਰੋਧ ਸ਼ੁਰੂ ਹੋ ਗਿਆ। ਲਾਲਗੰਜ ਦੇ ਵਿੱਚ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ, ਲੋਕ ਸੜਕਾਂ ਤੇ ਆ ਗਏ, ਧਰਨੇ ਪ੍ਰਦਰਸ਼ਨ ਲਾਤੇ ਵੀ ਇੱਕ ਬੱਚਾ ਗੁੰਮਿਆ, ਪੁਲਿਸ ਤੋਂ ਲੱਭ ਨਹੀਂ ਹੋ ਰਿਹਾ। ਬਹੁਤ ਜ਼ਿਆਦਾ ਇਹ ਜਿਹੜਾ ਮਸਲਾ ਭਖ ਜਾਂਦਾ ਵਾ, ਪਿੰਟੂ ਦਾ ਜਿਹੜਾ ਗੁੰਮਣਾ, ਉਹ ਪੁਲਿਸ ਲਈ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸੀ, ਕਿਉਂਕਿ ਇੱਕ ਤਾਂ ਉਹਨਾਂ ਨੂੰ ਬੱਚੇ ਦੇ ਬੱਚੇ ਦਾ ਜਿਹੜਾ ਉਹ ਗੁੰਮਣ ਦੀ ਚਿੰਤਾ ਤਾਂ ਸੀ, ਨਾਲ ਜਿਹੜੇ ਲੋਕ ਵਿਰੋਧ ਕਰ ਰਹੇ ਸੀ, ਲੋਕਾਂ ਦਾ ਪ੍ਰੈਸ਼ਰ ਪੁਲਿਸ ਨੂੰ ਝੱਲਣਾ ਪੈ ਰਿਹਾ ਸੀਗਾ। ਚਲੋ ਜੀ, ਉਸ ਤੋਂ ਬਾਅਦ ਰਾਏਬਰੇਲੀ ਦੇ ਉੱਚ ਅਧਿਕਾਰੀਆਂ ਤੱਕ ਇਹ ਗੱਲ ਪਹੁੰਚਦੀ ਆ। ਜਦੋਂ ਧਰਨੇ ਪ੍ਰਦਰਸ਼ਨ ਹੁੰਦੇ ਨੇ ਸ਼ਹਿਰ ਦੇ ਵਿੱਚ, ਜਿੱਦਾਂ ਮਾਹੌਲ ਬਣਦਾ, ਤਾਂ ਉਹ ਉੱਚ ਅਧਿਕਾਰੀ ਨੇ ਜਿਹੜੇ ਉਹ ਆਉਂਦੇ ਨੇ ਤਫਤੀਸ਼ ਕਰਨ ਦੇ ਲਈ। ਤੇ ਸੱਤ ਦਿਨ ਬਾਅਦ ਜਦੋਂ S D M, S S P ਇਹ ਸਾਰਾ ਕੁਝ ਦੇਖਦੇ ਨੇ ਕਿ ਸੱਤ ਦਿਨ ਲੰਘ ਚੁੱਕੇ ਨੇ, ਪਿੰਟੂ ਦਾ ਕੁਝ ਵੀ ਅਤਾ ਪਤਾ ਨਹੀਂ, ਉਹ ਲੋਕਾਂ ਨੂੰ ਇਹ ਭਰੋਸਾ ਦਿੰਦੇ ਨੇ ਕਿ ਤਿੰਨ ਦਿਨ ਸਾਨੂੰ ਹੋਰ ਦੇ ਦਿਓ, ਅਸੀਂ ਪਿੰਟੂ ਨੂੰ ਲੱਭ ਕੇ ਸਾਹ ਲਵਾਂਗੇ। ਉਹ ਆਪਣੀ ਆਪਣੇ ਯਕੀਨ ਦੇ ਥੱਲੇ ਲੋਕਾਂ ਨੂੰ ਲੈ ਲੈਂਦੇ ਨੇ ਤੇ ਲੋਕ ਆ ਜਿਹੜੇ ਉਹ ਸ਼ਾਂਤ ਹੋ ਜਾਂਦੇ ਨੇ। ਤੇ ਜਿਹੜੇ ਉੱਚ ਅਧਿਕਾਰੀ ਰਾਏਬਰੇਲੀ ਦੇ ਸੀਗੇ, ਉਹ ਆਪਣੇ ਆਪਣੀ ਜਾਂਚ ਆ ਜਿਹੜੀ ਉਹ ਹੋਰ ਵੀ ਵੱਡੇ ਪੱਧਰ ਤੇ ਸ਼ੁਰੂ ਕਰਦੇ ਨੇ।
ਤਿੰਨ ਦਿਨ ਵੀ ਲੰਘਣ ਤੇ ਆ ਜਾਂਦੇ ਆ ਜੀ, ਪਿੰਟੂ ਦਾ ਫੇਰ ਵੀ ਕੁਝ ਨਹੀਂ ਪਤਾ ਤੇ ਪੁਲਿਸ ਦੇ ਉੱਤੇ ਪ੍ਰੈਸ਼ਰ ਵੱਧਦਾ ਜਾ ਰਿਹਾ ਵਾ। ਉਸ ਤੋਂ ਬਾਅਦ ਪਿੰਟੂ ਦਾ ਜਿਹੜਾ ਫਾਦਰ ਆ ਉਹ ਪੁਲਿਸ ਦੇ ਅੱਗੇ ਪੇਸ਼ ਹੁੰਦਾ ਵਾ। ਉਹ ਪੁਲਿਸ ਨੂੰ ਇੱਕ ਗੱਲ ਆਖਦਾ ਕਿ ਮੈਂ ਤੁਹਾਡੇ ਤੋਂ ਇੱਕ ਗੱਲ ਲੁਕੋਈ ਤੇ ਮੈਨੂੰ ਉਹਦੇ ਲਈ ਮਾਫ ਕਰ ਦਿਓ। ਜਦੋਂ ਉੱਚ ਅਧਿਕਾਰੀ ਪੁੱਛਦੇ ਨੇ ਕਿ ਗੱਲ ਕੀ ਆ, ਤਾਂ ਉਹ ਕਹਿੰਦੇ ਆ ਕਿ ਪਿੰਟੂ ਦੇ ਗੁੰਮਣ ਤੋਂ ਤੀਜੇ ਦਿਨ ਮੈਨੂੰ ਇੱਕ ਘਰ ਦੇ ਵਿੱਚ ਪਰਚੀ ਸੁੱਟ ਕੇ ਗਿਆ ਕੋਈ ਤੇ ਪਰਚੀ ਤੇ ਲਿਖਿਆ ਸੀ ਤੁਹਾਡਾ ਜਿਹੜਾ ਪਿੰਟੂ ਆ ਉਹ ਕਿਡਨੈਪ ਕੀਤਾ ਵਾ ਅਸੀਂ, ਸਾਨੂੰ ਪੰਜ ਲੱਖ ਰੁਪਏ ਦੀ ਰਕਮ ਦੇ ਦਿਓ ਤੇ ਪਿੰਟੂ ਨੂੰ ਤੁਸੀਂ ਲੈ ਕੇ ਜਾ ਸਕਦੇ ਹੋ। ਇੱਕ ਐਸ ਟੀ ਡੀ ਬੂਥ ਜਿਹੜੇ ਪਹਿਲਾਂ ਹੁੰਦੇ ਸੀ, ਉੱਨੀ ਸੌ ਨੜਿਨਵੇਂ ਦੀ ਗੱਲ ਆ, ਐਸ ਟੀ ਡੀ ਬੂਥ ਬਣੇ ਹੁੰਦੇ ਸੀ, ਉੱਥੇ ਉਹਨਾਂ ਨੇ ਸਮਾਂ ਨਿਰਧਾਰਤ ਕੀਤਾ ਕਿ ਇੱਥੇ ਪੈਸੇ ਦੇ ਕੇ ਤੁਸੀਂ ਪਿੰਟੂ ਨੂੰ ਲੈ ਕੇ ਜਾ ਸਕਦੇ ਹੋ। ਪਰ ਪਿਓ ਦਾ ਕਹਿਣਾ ਕਿ ਪੈਸੇ ਵੀ ਮੈਂ ਦਿੱਤੇ ਪਰ ਪਿੰਟੂ ਉਹਨਾਂ ਨੇ ਫੇਰ ਵੀ ਮੈਨੂੰ ਨਹੀਂ ਮੋੜਿਆ, ਜਿਹੜੇ ਵੀ ਉਹ ਜ਼ਾਲਮ ਲੋਕ ਨੇ। ਹੁਣ ਇਹਦੇ ਨਾਲ ਪੁਲਿਸ ਦੀ ਚਿੰਤਾ ਹੋਰ ਵੀ ਜ਼ਿਆਦਾ ਵੱਧ ਗਈ ਕਿ ਪੈਸੇ ਲੈਣ ਤੋਂ ਬਾਅਦ ਵੀ ਪਿੰਟੂ ਆਖਿਰ ਹੈ ਕਿੱਥੇ ਆ ਤੇ ਉਹਦੇ ਪਿਓ ਨੇ ਐਡੀ ਵੱਡੀ ਗੱਲ ਇੰਨੇ ਦਿਨਾਂ ਤੱਕ ਲੁਕੋਈ ਕਿਉਂ ਆ ਸਾਡੇ ਤੇ। ਤਾਂ ਉਹਦਾ ਕਹਿਣਾ ਸੀ ਕਿ ਉਹਨਾਂ ਨੇ ਧਮਕੀ ਦਿੱਤੀ ਕਿ ਉਹ ਪਿੰਟੂ ਨੂੰ ਨੁਕਸਾਨ ਕਰ ਦੇਣਗੇ, ਇਸ ਲਈ ਮੈਂ ਤੁਹਾਡੇ ਤੋਂ ਲੁਕੋਈ ਆ। ਹੁਣ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਜੇ ਪਿੰਟੂ ਦਾ ਨਹੀਂ ਪਤਾ ਲੱਗਿਆ, ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ। ਫੇਰ ਪੁਲਿਸ ਪੜਤਾਲ ਸ਼ੁਰੂ ਕਰਦੀ ਆ ਤੇ ਦਿਨ ਆਉਂਦਾ ਜੀ ਚੌਵੀ ਜੁਲਾਈ ਉੱਨੀ ਸੌ ਨੜਿਨਵੇਂ ਦਾ, ਜਾਣੀ ਕਿ ਦਸ ਦਿਨਾਂ ਬਾਅਦ ਇੱਕ ਲਾਗੇ ਦੇ ਜਿਹੜਾ ਨੇੜੇ ਦਾ ਪਿੰਡ ਸੀਗਾ ਉੱਥੇ, ਤਾਂ ਉੱਥੋਂ ਇੱਕ ਸਕੂਲ ਤੋਂ ਖਬਰ ਆਉਂਦੀ ਆ ਕਿ ਉਸ ਸਕੂਲ ਦੇ ਵਿੱਚ ਇੱਕ ਬੱਚੇ ਦੀ ਡੈੱਡ ਬਾਡੀ ਮਿਲੀ ਆ ਤੇ ਬਹੁਤ ਹੀ ਮਾੜੇ ਭਾਗਾਂ ਦੇ ਨਾਲ ਉਹ ਜਿਹੜੀ ਡੈੱਡ ਬਾਡੀ ਸੀ ਉਹ ਪਿੰਟੂ ਤ੍ਰਿਪਾਠੀ ਦੀ ਸੀ। ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ ਕਿਉਂਕਿ ਉਹਨਾਂ ਦਾ ਪੁੱਤ ਪਿੰਟੂ ਹੁਣ ਗੁੰਮਸ਼ੁਦਾ ਨਹੀਂ ਸੀ, ਹੁਣ ਉਹ ਰੱਬ ਨੂੰ ਪਿਆਰਾ ਹੋ ਚੁੱਕਿਆ ਸੀ ਤੇ ਹੁਣ ਪੁਲਿਸ ਨੂੰ ਕਾਤਲਾਂ ਦੀ ਭਾਲ ਸੀ। ਹੁਣ ਜਿਹੜੀ ਇਨਵੈਸਟੀਗੇਸ਼ਨ ਆ ਉਹ ਚੇਂਜ ਹੋ ਚੁੱਕੀ ਸੀ। ਹੁਣ ਉਹਨਾਂ ਨੇ ਕਾਤਲ ਲੱਭਣਾ ਸੀ ਕਿ ਜਿਨ੍ਹਾਂ ਨੇ ਇਹ ਮਾਸੂਮ ਬੱਚੇ ਨੂੰ ਮਾਰਿਆ। ਪੁਲਿਸ ਪਿੰਟੂ ਦੇ ਘਰ ਆਉਂਦੀ ਆ, ਘਰ ਆ ਕੇ ਉਹ ਸਾਰਾ ਕੁਝ ਜਾਣਨਾ ਚਾਹੁੰਦੀ ਆ। ਪਿੰਟੂ ਦੇ ਕਮਰੇ ਦੇ ਵਿੱਚ ਜਾਂਦੀ ਆ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਨ ਦੇ ਲਈ, ਉਹਦੀਆਂ ਕਿਤਾਬਾਂ ਦੇਖਦੀ ਆ ਤਾਂ ਉਹਦੀਆਂ ਕੁਝ ਕਿਤਾਬਾਂ ਦੇ ਵਿੱਚੋਂ ਇੱਕ ਕਿਤਾਬ ਇਹੋ ਜਿਹੀ ਮਿਲਦੀ ਆ ਜਿਹੜੀ ਉਸ ਉਮਰ ਦੇ ਬੱਚੇ ਦੇ ਲਈ ਨਹੀਂ ਬਣੀ ਸੀ, ਅਠਾਰਾਂ ਪਲੱਸ ਲਈ ਉਹ ਕਿਤਾਬ ਸੀ, ਜਿਹਦੇ ਵਿੱਚ ਕੁਝ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਪੋਰਨ ਗੱਲਾਂ ਉਸ ਸਮੇਂ ਜੋ ਕਿਤਾਬਾਂ ਚੱਲਦੀਆਂ ਸੀ ਉਹ ਉਹਦੇ ਕਮਰੇ ਦੇ ਵਿੱਚੋਂ ਬਰਾਮਦ ਹੋਈ। ਉਹ ਜਿਹੜੀ ਕਿਤਾਬ ਸੀ ਉਹਦੇ ਵਿੱਚੋਂ ਇੱਕ ਲੈਟਰ ਵੀ ਬਰਾਮਦ ਹੋਈ ਸੀਗੀ।
ਲੈਟਰ ਦੇ ਉੱਤੇ ਕੀ ਲਿਖਿਆ ਸੀਗਾ ਕਿ ਤੇਰੇ ਅੰਕਲ ਨੂੰ ਸ਼ੱਕ ਹੋ ਗਿਆ ਹੈ, ਕੁਝ ਦਿਨ ਸ਼ਾਂਤ ਰਹੀਂ ਤੇ ਇਹ ਕਿਤਾਬ ਅਜੇ ਨਾ ਲੈ ਕੇ ਆਈਂ, ਆਪਣੇ ਕੋਲ ਹੀ ਰੱਖ ਲਈਂ। ਇਹ ਲੈਟਰ ਦੇ ਉੱਤੇ ਲਿਖਿਆ ਹੋਇਆ ਸੀ। ਤੇ ਪੁਲਿਸ ਜਦੋਂ ਸਾਰੇ ਪੰਨੇ ਹੋਰ ਫੋਲਦੀ ਆ, ਆਖਰੀ ਪੰਨੇ ਤੇ ਉੱਥੇ ਸ਼ਾਮ ਬੁੱਕ ਡਿਪੂ ਦੀ ਇੱਕ ਮੋਹਰ ਲੱਗੀ ਹੋਈ ਸੀ। ਤਾਂ ਸਾਰੇ ਜਣੇ ਉੱਥੇ ਦੱਸਦੇ ਨੇ ਕਿ ਸ਼ਾਮ ਬੁੱਕ ਡਿਪੂ ਜਿਹੜਾ ਲਾਲਗੰਜ ਆ, ਉੱਥੇ ਬੱਸ ਅੱਡੇ ਦੇ ਉੱਤੇ ਮੌਜੂਦ ਆ, ਕਾਫੀ ਮਸ਼ਹੂਰ ਬੁੱਕ ਸ਼ਾਪ ਆ ਉਹ। ਤਾਂ ਪੁਲਿਸ ਉੱਥੇ ਪਹੁੰਚਦੀ ਆ, ਜਾ ਕੇ ਸ਼ਾਮ ਬੁੱਕ ਡਿਪੂ ਦਾ ਜਿਹੜਾ ਮਾਲਕ ਆ ਉਹਨੂੰ ਉਹ ਸਾਰੀ ਪੁੱਛ ਪੜਤਾਲ ਕਰਦੀ ਆ ਕਿ ਦੱਸ ਬਈ ਆਹ ਜਿਹੜਾ ਬੱਚਾ ਵਾ ਤੇਰੇ ਕੋਲ ਆਉਂਦਾ ਸੀ ਕਦੇ? ਜਦੋਂ ਉਹਨੂੰ ਫੋਟੋ ਦਿਖਾਈ ਜਾਂਦੀ ਆ ਤਾਂ ਉਹ ਦੱਸਦਾ ਕਿ ਇਹ ਬੱਚਾ ਹਰ ਦਸ ਤੋਂ ਪੰਦਰਾਂ ਦਿਨ ਬਾਅਦ ਮੇਰੇ ਕੋਲ ਆਉਂਦਾ ਸੀ ਤੇ ਇਹ ਇਹੋ ਜਿਹੀ ਕਿਤਾਬ ਆ ਜਿਹੜੀ ਉਹ ਲੈ ਕੇ ਜਾਂਦਾ ਸੀ। ਫਿਰ ਪੁਲਿਸ ਉਹਨੂੰ ਇਹ ਲੈਟਰ ਦਿਖਾਉਂਦੀ ਆ ਕਿ ਇਹ ਲੈਟਰ ਮਿਲੀ ਆ ਇਸ ਬੁੱਕ ਦੇ ਵਿੱਚੋਂ, ਇਹਦਾ ਕੀ ਰਾਜ ਆ? ਤਾਂ ਉਹਨੇ ਕਿਹਾ ਕਿ ਇੱਕ ਲੇਡੀ ਆ ਜਿਹੜੀ ਇਸ ਬੁੱਕ ਦੇ ਵਿੱਚ ਲੈਟਰ ਪਾ ਕੇ ਗਈ ਸੀ, ਕਿਉਂਕਿ ਜਿਹੜਾ ਉਹ ਪਿੰਟੂ ਆ ਉਹ ਪਹਿਲਾਂ ਆਰਡਰ ਕਰ ਜਾਂਦਾ ਸੀ, ਆਪਣੀ ਜਿਹੜੀ ਬੁੱਕ ਅਗਲੀ ਲੈਣੀ ਹੁੰਦੀ ਸੀ, ਤੇ ਉਹ ਬੁੱਕ ਉਹਦੀ ਸਾਈਡ ਤੇ ਪਈ ਸੀ, ਇੱਕ ਮਹਿਲਾ ਆ ਕੇ ਉਹਦੇ ਵਿੱਚ ਇਹ ਲੈਟਰ ਪਾ ਕੇ ਗਈ ਸੀ, ਮੈਨੂੰ ਦੇਣ ਦੇ ਲਈ ਉਹਨੇ ਆਖਿਆ ਸੀ, ਮੇਰੇ ਤੋਂ ਇਹ ਗਲਤੀ ਹੋਈ ਆ। ਚਲੋ ਜੀ, ਉਸ ਤੋਂ ਬਾਅਦ ਹੁਣ ਇਹ ਪਤਾ ਕਰਨਾ ਸੀ ਕਿ ਉਹ ਆਂਟੀ ਕੌਣ ਆ ਉਹ ਲੈਟਰ ਪਾਉਣ ਵਾਲੀ, ਤੇ ਅੰਕਲ ਕੌਣ ਆ ਜਿਹਦਾ ਡਰ ਆ। ਹੁਣ ਇਹ ਪੜਤਾਲ ਪੁਲਿਸ ਨੇ ਬਹੁਤ ਜਲਦੀ ਕਰ ਲਈ। ਉਹ ਅੰਕਲ ਕੋਈ ਹੋਰ ਨਹੀਂ ਸੀ, ਉਹਨਾਂ ਦਾ ਜਿਹੜਾ ਕਿਰਾਏਦਾਰ ਧਰਮਿੰਦਰ ਉਹ ਸੀ। ਤੇ ਆਂਟੀ ਕੌਣ ਸੀ? ਉਹਨਾਂ ਦੀ ਕਿਰਾਏਦਾਰਨੀ ਪਿੰਟੂ ਹੋਰਾਂ ਦੀ, ਵਰਿੰਦਰ ਤ੍ਰਿਪਾਠੀ ਹੋਰਾਂ ਦੀ, ਜਿਹੜੀ ਕਿਰਾਏ ਕਿਰਾਏ ਦਾ ਕਿਰਾਏ ਦੇ ਉੱਤੇ ਰਹਿੰਦੇ ਸੀਗੇ, ਉਹ ਲੇਡੀ ਜਿਹੜੀ ਉਹਦੀ ਆਂਟੀ ਸੀ। ਤੇ ਉਹ ਜਦੋਂ ਹੈਂਡ ਰਾਈਟਿੰਗ ਮੈਚ ਕੀਤੀ ਗਈ, ਉਹ ਉਹਦੇ ਨਾਲ ਮੈਚ ਹੋਈ, ਉਹ ਲੈਟਰ ਉਹਨੇ ਹੀ ਬੁੱਕ ਦੇ ਵਿੱਚ ਪਾਇਆ ਹੋਇਆ ਸੀ। ਪੁਲਿਸ ਬਹੁਤ ਸਖਤੀ ਦੇ ਨਾਲ ਪੇਸ਼ ਆਉਂਦੀ ਆ, ਉਹਨੂੰ ਥਾਣੇ ਲੈ ਕੇ ਜਾਂਦੀ ਆ ਔਰਤ ਨੂੰ, ਤੇ ਉਹਨੂੰ ਜਦੋਂ ਪੁੱਛਦੀ ਆ ਵੀ ਇਹ ਦੱਸ ਕੀ ਆ ਸਾਰੀ ਕਹਾਣੀ, ਤਾਂ ਔਰਤ ਦੱਸਦੀ ਆ ਕਿ ਮੈਨੂੰ ਇਹ ਚਸਕਾ ਵਾ ਇਹੋ ਜਿਹੀਆਂ ਕਿਤਾਬਾਂ ਪੜ੍ਹਨ ਦਾ, ਤੇ ਮੈਂ ਆਪ ਉੱਥੇ ਜਾ ਕੇ ਨਹੀਂ ਸੀ ਲੈ ਸਕਦੀ। ਮੈਂ ਇੱਕ ਵਾਰ ਨਾਵਲ ਲੈਣ ਦੇ ਲਈ ਕੋਈ ਉਸ ਦੁਕਾਨ ਤੇ ਗਈ ਤਾਂ ਉੱਥੇ ਮੈਂ ਪਿੰਟੂ ਨੂੰ ਦੇਖਿਆ, ਤਾਂ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਮੈਂ ਪਿੰਟੂ ਦੀ ਡਿਊਟੀ ਲਾਉਣੀ ਆ ਕਿ ਹਰ ਦਸ ਪੰਦਰਾਂ ਦਿਨ ਬਾਅਦ ਜਿਹੜੀ ਵੀ ਕਿਤਾਬ ਨਵੀਂ ਆਊਗੀ ਉਹ ਮੈਨੂੰ ਲਿਆ ਕੇ ਦੇ ਦਿਆ ਕਰੇ, ਤੇ ਉਹ ਮੈਨੂੰ ਲਿਆ ਕੇ ਦਿੰਦਾ ਸੀ। ਇੱਕ ਵਾਰ ਜਦੋਂ ਉਹ ਮੈਨੂੰ ਕਿਤਾਬ ਦੇਣ ਆਇਆ ਸੀਗਾ ਤਾਂ ਉਹਨੂੰ ਮੈਂ ਆਪਣੇ ਕਮਰੇ 'ਚ ਬਿਠਾ ਲਿਆ ਸੀ, ਧਰਮਿੰਦਰ ਉਸ ਸਮੇਂ ਘਰ ਦੇ ਵਿੱਚ ਨਹੀਂ ਸੀ, ਤੇ ਉਹ ਬੁੱਕ ਪੜ੍ਹਦੇ ਪੜ੍ਹਦੇ ਮੈਂ ਆਪਣੇ ਆਪ 'ਤੇ ਕਾਬੂ ਨਹੀਂ ਰੱਖ ਸਕੀ ਤੇ ਮੈਂ ਪਿੰਟੂ ਦੇ ਨਾਲ, ਜਿਹੜਾ ਕਿ ਸਿਰਫ ਪੰਦਰਾਂ ਸਾਲਾਂ ਦਾ ਸੀ, ਉਹਦੇ ਨਾਲ ਫੋਰਸ ਕਰਕੇ ਗਲਤ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਅਸੀਂ ਸਰੀਰਕ ਸੰਬੰਧ ਵੀ ਉਹਦੇ ਨਾਲ ਬਣਾਏ। ਉਸ ਔਰਤ ਦੀ ਉਮਰ ਬੱਤੀ ਤੇਤੀ ਸਾਲ ਤੇ ਪਿੰਟੂ ਦੀ ਉਮਰ ਪੰਦਰਾਂ ਸਾਲ।
ਉਹ ਕਹਿੰਦੀ ਕਿ ਇਸ ਤੋਂ ਬਾਅਦ ਮੈਨੂੰ ਆਦਤ ਪੈ ਗਈ ਤੇ ਮੈਂ ਉਹਨੂੰ ਵਰਤਣਾ ਸ਼ੁਰੂ ਕਰਤਾ ਬੱਚੇ ਨੂੰ। ਜਦੋਂ ਵੀ ਮੌਕਾ ਮਿਲਦਾ, ਜਦੋਂ ਵੀ ਧਰਮਿੰਦਰ ਇੱਧਰ ਉੱਧਰ ਜਾਂਦਾ ਸੀ ਤਾਂ ਮੈਂ ਪਿੰਟੂ ਨੂੰ ਕਮਰੇ ਦੇ ਵਿੱਚ ਬੁਲਾ ਲੈਂਦੀ ਸੀ, ਉਹਦੇ ਨਾਲ ਇਹ ਸਾਰਾ ਕੁਝ ਕਰਦੀ ਸੀ। ਤਾਂ ਇੱਕ ਵਾਰੀ ਜਿਹੜਾ ਧਰਮਿੰਦਰ ਆ ਉਹਨੇ ਮੇਰੀ ਕਿਤਾਬ ਫੜ ਲਈ ਤੇ ਉਹਨੂੰ ਸ਼ੱਕ ਹੋ ਗਿਆ ਕਿ ਇਹ ਸਾਰਾ ਕੁਝ ਕੀ ਹੋ ਰਿਹਾ, ਤਾਂ ਮੈਂ ਕਿਸੇ ਬਹਾਨੇ ਦੇ ਨਾਲ ਉਹਨੂੰ ਟਾਲ ਲਿਆ। ਤਾਂ ਜਦੋਂ ਧਰਮਿੰਦਰ ਨੇ ਸਾਰਾ ਕੁਝ ਦੇਖਿਆ ਕਿ ਕੁਝ ਠੀਕ ਨਹੀਂ ਚੱਲ ਰਿਹਾ ਘਰ ਦੇ ਵਿੱਚ, ਉਹਨੇ ਜਾਣ ਕੇ ਕਿਹਾ ਮੈਂ ਦੋ ਦਿਨ ਲਈ ਲਖਨਊ ਜਾਣਾ ਵਾ। ਲਖਨਊ ਜਾਣ ਦੀ ਜਦੋਂ ਗੱਲ ਸੁਣੀ ਉਹਦੀ ਧਰਮ ਪਤਨੀ ਨੇ ਫੇਰ ਪਿੰਟੂ ਨੂੰ ਬੁਲਾਇਆ। ਉਹਦੇ ਘੰਟਾ ਜਦੋਂ ਧਰਮਿੰਦਰ ਨੂੰ ਘੰਟਾ ਹੋ ਚੁੱਕਿਆ ਸੀ ਗਏ ਨੂੰ, ਘੰਟੇ ਬਾਅਦ ਹੀ ਉਹਨੂੰ ਬੁਲਾਇਆ, ਪਰ ਧਰਮਿੰਦਰ ਨੇ ਤਾਂ ਝੂਠ ਬੋਲਿਆ ਸੀ। ਉਹ ਘੰਟੇ ਬਾਅਦ ਹੀ ਵਾਪਸ ਆ ਜਾਂਦਾ ਤੇ ਦੋਨਾਂ ਨੂੰ ਬਹੁਤ ਹੀ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦਾ ਵਾ। ਉਹ ਪਿੰਟੂ ਨੂੰ ਤਾਂ ਉਹਦੇ ਘਰ ਭੇਜ ਦਿੰਦਾ ਤੇ ਆਪਣੀ ਘਰਵਾਲੀ ਦੇ ਨਾਲ ਬਹੁਤ ਬੁਰੇ ਤਰੀਕੇ ਦੇ ਨਾਲ ਮਾਰ ਕੁੱਟ ਕਰਦਾ, ਗੁੱਸੇ ਦੇ ਨਾਲ ਭਰ ਜਾਂਦਾ। ਭਾਵੇਂ ਉਸ ਦਿਨ ਉਹਨੇ ਪਿੰਟੂ ਨੂੰ ਕੁਝ ਨਹੀਂ ਕਿਹਾ, ਪਰ ਅੰਦਰ ਉਹਦੇ ਬਹੁਤ ਜ਼ਿਆਦਾ ਗੁਬਾਰ ਆ ਪਿੰਟੂ ਦੇ ਖਿਲਾਫ ਭਰ ਚੁੱਕਿਆ ਸੀ। ਉਹਨੇ ਕੀ ਕੀਤਾ ਜੀ, ਹੁਣ ਦਿਨ ਜਿਹੜਾ ਉਹੀ ਚੌਦਾਂ ਜੁਲਾਈ ਜਿੱਦਣ ਪਿੰਟੂ ਗਾਇਬ ਹੋਇਆ, ਚੌਦਾਂ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਜਦੋਂ ਸਕੂਲ ਤੋਂ ਛੁੱਟੀ ਹੁੰਦੀ ਹੈ ਤਾਂ ਉਹ ਸਕੂਲ ਦੇ ਗੇਟ ਤੇ ਜਾਂਦਾ ਧਰਮਿੰਦਰ, ਉਹਨਾਂ ਦਾ ਕਿਰਾਏਦਾਰ, ਪਿੰਟੂ ਨੂੰ ਇਹ ਗੱਲ ਆਖਦਾ ਕਿ ਆਪਾਂ ਕਿਤੇ ਘੁੰਮਣ ਜਾਣਾ ਵਾ, ਆਪਾਂ ਬਹੁਤ ਸਾਰੀ ਮੌਜ ਮਸਤੀ ਕਰਨੀ ਆ ਤੇ ਖਾਵਾਂਗੇ ਪੀਵਾਂਗੇ। ਉਹਨੂੰ ਇੱਕ ਨਾਲ ਦੇ ਪਿੰਡ ਪਹਾੜੀਪੁਰ ਉੱਥੇ ਲੈ ਜਾਂਦਾ। ਉੱਥੇ ਆਪਣੇ ਦੋਸਤ ਨਰੇਸ਼ ਸ਼੍ਰੀਵਾਸਤਵ ਤੇ ਉਹਦੇ ਨਾਲ ਜਿਹੜੇ ਦੋ ਹੋਰ ਸਾਥੀ ਸੀਗੇ ਉੱਥੇ ਘਰ ਲਿਜਾ ਕੇ ਉਹ ਆਪਣੀ ਸ਼ਰਾਬ ਵਗੈਰਾ ਪੀਂਦੇ ਨੇ ਤੇ ਇਹਨੂੰ ਵੀ ਬਹੁਤ ਫੋਰਸ ਕਰਦੇ ਆ ਕਿ ਪੀਵੇ। ਤੇ ਪੀਣ ਤੋਂ ਬਾਅਦ ਜਦੋਂ ਨਸ਼ਾ ਹੋ ਜਾਂਦਾ ਤਾਂ ਪਿੰਟੂ ਤੋਂ ਸਾਰੀ ਗੱਲ ਪੁੱਛੀ ਜਾਂਦੀ ਆ ਵੀ ਕਿੱਦਾਂ ਕਿੱਦਾਂ ਕੀ ਕੀ ਹੋਇਆ, ਕਿੱਦਾਂ ਕਿੱਦਾਂ ਤੁਹਾਡਾ ਰਿਲੇਸ਼ਨ ਬਣਿਆ। ਤੇ ਪਿੰਟੂ ਬੱਚਾ ਸੀ, ਉਹਨੇ ਸਾਰਾ ਕੁਝ ਸੱਚ ਦੱਸਿਆ ਤੇ ਜਿਹੜਾ ਧਰਮਿੰਦਰ ਸੀ ਉਹ ਗੁੱਸੇ ਦੇ ਨਾਲ ਭਰ ਗਿਆ ਤੇ ਉਸ ਬੱਚੇ ਨੂੰ ਗਲਾ ਘੋਟ ਕੇ ਉਹਨੇ ਮਾਰਤਾ। ਉਸੇ ਪਿੰਡ ਦੇ ਸਕੂਲ ਦੇ ਵਿੱਚ, ਪਹਾੜੀਪੁਰ ਦੇ ਇੱਕ ਸਕੂਲ ਦੇ ਵਿੱਚ ਰਾਤ ਨੂੰ ਇੱਕ ਟੈਂਕੀ ਦੇ ਵਿੱਚ ਉਹਨੂੰ ਬੰਦ ਕਰਤਾ ਸੀ, ਜਿੱਥੋਂ ਉਹਦੀ ਲਾਸ਼ ਮਿਲੀ ਸੀ। ਤੇ ਸਕੂਲ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਸਮੈਲ ਫੈਲੀ ਤਾਂ ਉੱਥੇ ਕੁਝ ਦਿਨਾਂ ਬਾਅਦ ਇਹ ਸਾਰਾ ਟੀਚਰਾਂ ਨੂੰ, ਉੱਥੇ ਪਿੰਡ ਦੇ ਜਿਹੜਾ ਪਿੰਡ ਦਾ ਪ੍ਰਧਾਨ ਸੀ, ਸਰਪੰਚ ਕਹਿ ਲਓ, ਉਹਨਾਂ ਨੂੰ ਪਤਾ ਲੱਗਿਆ ਕਿ ਸਕੂਲ ਦੇ ਵਿੱਚ ਇੱਕ ਬੱਚੇ ਦੀ ਡੈੱਡ ਬਾਡੀ ਆ। ਇਹ ਹਸ਼ਰ ਕੀਤਾ ਉਸ ਧਰਮਿੰਦਰ ਨੇ, ਪਰ ਗਲਤ ਉਹਦੀ ਆਪਣੀ ਘਰਵਾਲੀ ਸੀ, ਸਜ਼ਾ ਉਹਨੇ ਉਸ ਮਾਸੂਮ ਬੱਚੇ ਨੂੰ ਦਿੱਤੀ। ਉਸ ਤੋਂ ਬਾਅਦ ਚਾਰਾਂ ਨੂੰ ਅਰੈਸਟ ਕਰ ਲਿਆ ਗਿਆ ਜੀ, ਜਿਹੜੇ ਉਹ ਸਾਥੀ ਸੀ ਵਿੱਚ ਧਰਮਿੰਦਰ, ਤੇ ਅਰੈਸਟ ਉਹਨੂੰ ਵੀ, ਮਹਿਲਾ ਨੂੰ ਵੀ ਕੀਤਾ ਗਿਆ ਕਿਉਂਕਿ ਸ਼ੁਰੂਆਤ ਉਹਨੇ ਕੀਤੀ ਸੀ, ਪਾਪ ਪਹਿਲਾਂ ਉਹਨੇ ਕੀਤਾ ਸੀ, ਪਰ ਬਾਅਦ ਦੇ ਵਿੱਚ ਉਸ ਮਹਿਲਾ ਨੂੰ ਥੋੜ੍ਹੀ ਜਿਹੀ ਸਜ਼ਾ ਭੁਗਤਣ ਤੋਂ ਬਾਅਦ ਛੱਡ ਦਿੱਤਾ ਗਿਆ ਸੀ। ਪਰ ਇਹਨਾਂ ਚਾਰਾਂ ਨੂੰ ਜਿਹੜੀ ਉਹ ਬਣਦੀ ਸਜ਼ਾ ਇੱਕ ਕਤਲ ਦੀ ਜੋ ਹੁੰਦੀ ਆ ਉਹ ਦਿੱਤੀ ਗਈ ਸੀ।
ਦੋਸਤੋ, ਜਿੱਦਾਂ ਮੈਂ ਪਹਿਲਾਂ ਸ਼ੁਰੂਆਤ 'ਚ ਕਿਹਾ, ਆਪਾਂ ਨੂੰ ਆਪਣੇ ਬੱਚਿਆਂ 'ਤੇ ਖਾਸ ਧਿਆਨ ਦੇਣ ਦੀ ਲੋੜ ਹੈ। ਕਈ ਵਾਰੀ ਬੱਚੇ ਭਟਕ ਜਾਂਦੇ ਨੇ, ਸਾਡਾ ਫਰਜ਼ ਬਣਦਾ ਅਸੀਂ ਉਹਨਾਂ 'ਤੇ ਸਮੇਂ-ਸਮੇਂ 'ਤੇ ਉਹਨਾਂ ਤੋਂ ਕੁਝ ਨਾ ਕੁਝ ਪੁੱਛਦੇ ਰਹੀਏ, ਉਹਨਾਂ 'ਤੇ ਧਿਆਨ ਰੱਖੀਏ। ਉਹਨਾਂ ਦੇ ਅੱਜ ਕੱਲ੍ਹ ਫੋਨਾਂ ਦਾ ਜ਼ਮਾਨਾ, ਫੋਨ 'ਤੇ ਉਹ ਕੀ ਕਰਦੇ ਨੇ, ਆਪਣੇ ਕਮਰਿਆਂ 'ਚ ਉਹ ਇਕੱਲੇ ਬੈਠ ਕੇ ਕੀ ਕਰਦੇ ਨੇ, ਪੜ੍ਹਦੇ ਵਕਤ ਉਹ ਵਾਕਈ ਪੜ੍ਹ ਰਹੇ ਨੇ ਜਾਂ ਕੁਝ ਹੋਰ ਕਰ ਰਹੇ ਨੇ, ਇਹ ਸਾਰਾ ਕੁਝ ਕਿਤੇ ਨਾ ਕਿਤੇ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਸਾਡਾ ਇਹ ਫਰਜ਼ ਆ, ਜ਼ਿੰਮੇਵਾਰੀ ਆ, ਸਾਡੇ ਬੱਚਿਆਂ ਦੀ ਭਲਾਈ ਦੇ ਵਾਸਤੇ ਹੀ ਆ ਇਹ। ਬਹੁਤ ਬਹੁਤ ਧੰਨਵਾਦ।